ਇਸ ਤਰ੍ਹਾਂ ਜਦੋਂ ਆਸਾ ਦੀ ਵਾਰ ਦਾ ਭੋਗ ਪਿਆ, ਇਤਨੀ ਭੀੜ ਹੈ ਸੰਗਤਾਂ ਦੀ, ਹਜ਼ਾਰਾਂ ਹਜ਼ਾਰਾਂ ਸੰਗਤਾਂ। ਮਾਈ ਲੋਕ ਆਪਣੇ ਪਾਸੇ ਬੈਠੇ ਨੇ, ਭਾਈ ਲੋਕ ਆਪਣੇ ਪਾਸੇ ਬੈਠੇ ਨੇ, ਮੱਥਾ ਟੇਕੀ ਜਾਂਦੇ ਨੇ। ਹੁਣ 500 ਉਹ ਵੀ ਆ ਕੇ ਬੈਠੇ। ਬੇਨਤੀ ਕੀਤੀ ਬਾਬਾ ਗੁਰਦਿੱਤਾ ਜੀ ਨੂੰ ਵੀ ਅਸੀਂ ਕੋਈ ਅਰਦਾਸ ਕਰਨੀ ਹੈ। ਬੇਨਤੀ ਹੋਈ, ਗਰੀਬ ਨਵਾਜ, ਇਹ 500 ਪੰਡਤ ਆਏ ਨੇ ਜੀ ਕਸ਼ਮੀਰ ਤੋਂ, ਕੋਈ ਬੇਨਤੀ ਕਰਨੀ ਚਾਹੁੰਦੇ ਹਨ। ਗੁਰੂ ਜੀ ਕਹਿੰਦੇ ਦੱਸੋ ਭਾਈ, ਰਾਤ ਦੇ ਆਏ ਹੋਏ ਸੀ, ਦੱਸੋ। ਇਹ ਹੱਥ ਜੋੜ ਕੇ ਖੜੇ ਹੋ ਗਏ, 500 ਦਾ 500। ਅੱਖਾਂ ਚੋਂ ਪਾਣੀ ਤ੍ਰਿਪ ਤ੍ਰਿਪ ਡਿੱਗ ਰਿਹਾ ਹੈ, ਬਹੁਤ ਹੀ ਦੁਖੀ ਨੇ। ਇਸ ਕਰਕੇ ਜਿਹੜੇ ਮੁਖੀ ਨੇ ਕਿਰਪਾ ਰਾਮ, ਉਹ ਹੱਥ ਜੋੜ ਕੇ ਕਹਿੰਦੇ ਨੇ, ਸੱਚੇ ਪਾਤਸ਼ਾਹ, ਆਪ ਜੀਆਂ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਵੀ ਸਾਡਾ ਧਰਮ ਗਿਆ, ਸਾਡਾ ਤਾਂ ਰਿਹਾ ਹੀ ਕੱਖ ਨਹੀਂ। ਗੁਰੂ ਜੀ ਕਹਿੰਦੇ ਪੰਡਤ ਜੀ, ਧਰਮ ਦਾ ਸਰੂਪ ਕੀ ਹੈ ਦੱਸੋ? ਧਰਮ ਮਾਲਾ ਹੈ, ਧਰਮ ਟਿੱਕਾ ਹੈ, ਧਰਮ ਜਨੇਊ ਹੈ, ਦੱਸੋ ਧਰਮ ਕਿਹਨੂੰ ਕਹਿੰਦੇ ਨੇ? ਇਹ 500 ਦਾ ਮੁਖੀ, ਪੀੜ੍ਹੀ ਦਰ ਪੀੜ੍ਹੀ ਵਿਦਵਾਨ, ਇਹਦੇ ਦੰਦ ਹੀ ਜੁੜ ਗਏ ਵੀ ਕੀ ਦੱਸੇ ਧਰਮ ਕੀ ਹੈ, ਕੀ ਸਰੂਪ ਹੈ। ਬੇਨਤੀ ਕੀਤੀ, ਮਹਾਰਾਜ ਆਪ ਹੀ ਕਿਰਪਾ ਕਰੋ। ਗੁਰੂ ਜੀ ਕਹਿੰਦੇ ਧਰਮ ਦੇ ਚਿੰਨ੍ਹ ਨੇ, ਜਿਵੇਂ ਸਾਡੇ ਵਿੱਚ ਨੇ ਅਸੀਂ ਪਾ ਲੈਂਦੇ ਧਰਮ ਦੇ ਚਿੰਨ੍ਹ ਵੀ ਬੰਦਾ ਧਰਮੀ ਹੈ, ਸੱਚ ਬੋਲਦਾ ਹੈ, ਗੁਰਮੁਖ ਹੈ, ਗੁਰੂ ਵਾਲਾ ਹੈ। ਸਗਲ ਧਰਮ ਮੇ ਸ੍ਰੇਸ਼ਟ ਧਰਮ ਹਰ ਕਾ ਨਾਮ ਜਪ ਨਿਰਮਲ ਕਰਮ। ਧਰਮ ਜਿਹੜਾ ਹੈ ਇਹ ਦਇਆ ਦਾ ਪੁੱਤਰ ਹੈ, ਜਿਹਨੇ ਧਰਤੀ ਚੁੱਕੀ ਹੋਈ ਹੈ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ। ਜੇ ਕੋ ਪੁੱਜਾ ਹੋਵੇ ਸਚਿਆਰ, ਧਰਮ ਦੇ ਆਸਰੇ ਹੀ ਸਾਰਾ ਕੁਛ ਹੈ, ਜਿਹਨੂੰ ਨਾਮ ਕਹਿੰਦੇ ਨੇ ਨਾਮ। ਪੰਡਤ ਜੀ ਨੇ ਨਮਸਕਾਰ ਕੀਤੀ, ਮਹਾਰਾਜ ਠੀਕ ਹੈ, ਪਰ ਤੁਹਾਡੇ ਨਾਲ ਜਿਹੜਾ ਧੱਕਾ ਹੋ ਰਿਹਾ, ਤੁਹਾਡੇ ਚਿੰਨ੍ਹ ਵੀ ਜਾ ਰਹੇ ਨੇ, ਐਸਾ ਧਰਮ ਤੇ ਆ ਕੇ ਬਣ ਗਈ। ਠੀਕ ਹੈ, ਇਸ ਬਾਰੇ ਵੀ ਵਿਚਾਰ ਕੀਤੀ ਜਾਏਗੀ। ਇਹਨਾਂ ਨੇ ਤ੍ਰਿਪ ਤ੍ਰਿਪ ਅੱਖਾਂ ਚੋਂ ਪਾਣੀ ਜਾ ਰਿਹਾ ਸੀ, 500 ਦੇ ਕੋਲ ਰੁਮਾਲ ਸੀ, ਅੱਖਾਂ ਪੂੰਝੀ ਜਾਂਦੇ ਨੇ, ਰੋਈ ਜਾਂਦੇ ਨੇ। ਜਿਹੜੀਆਂ ਇਹਨਾਂ ਨੇ ਬੇਨਤੀਆਂ ਕੀਤੀਆਂ ਉਹਦਾ ਭਾਵ ਅਰਥ ਇਹ ਬਣਦਾ ਹੈ, ਦੀਨ ਦਿਆਲ ਸੁਣ
ਦਿਆਲ ਸੁਣ ਬੇਨਤੀ, ਹਰ ਰਾਇਆ ਰਾਮ ਰਾਜੇ।
ਹਰ ਪ੍ਰਭ ਹਰ ਰਾਇਆ।
ਦੀਨ
ਦਿਆਲ ਸੁਣ ਬੇਨਤੀ, ਹਰ ਪ੍ਰਭ ਹਰ ਰਾਇਆ ਰਾਮ ਰਾਜੇ।
ਮੰਗੂ
ਸ਼ਰਨ ਹਰ ਨਾਮ ਕੇ,
ਮੰਗੂ
ਸ਼ਰਨ ਹਰ ਨਾਮ ਕੇ। ਹਰ
ਹਰ ਹਰ
ਮੁਖ ਪਾਇਆ।
ਭਗਤ ਵਛਲ
ਹਰ ਬਿਰਦ,
ਭਗਤ ਵਛਲ
ਹਰ ਬਿਰਦ,
ਹਰ ਲਾਜ
ਲਾਜ ਰਖਾਇਆ।
ਜਨ ਨਾਨਕ
ਸਰਨਾਗਤੀ।
ਜਨ ਨਾਨਕ
ਨਾਨਕ ਸਰਣਾਗਤੀ, ਹਰ ਨਾਮ ਤਰਾਇਆ।
ਜਿਉ ਪਾਵੇ
ਵੇ ਤੂੰ ਰਾਖ ਲੈ, ਰਾਖ ਲੈ।
ਜਿਉ ਪਾਵੇ
ਪਾਵੇ ਤੂੰ ਰਾਖ ਲੈ।
ਹਮ ਸ਼ਰਨ ਪ੍ਰਭ ਆਏ
ਰਾਮ ਰਾਜੇ।
ਭੂਲ ਵਿਗਾੜੇ ਭੂਲ
ਵਿਗਾੜੈ ਦਿਨਸ ਰਾਤ,
ਹਰ ਲਾਜ
ਰਖਾਏ।
ਹਮ ਬਾਰਕ
ਤੂੰ ਗੁਰ ਪਿਤਾ ਹੈ, ਪਿਤਾ ਹੈ,
ਹਮ ਬਾਰਕ
ਤੂੰ ਗੁਰ ਪਿਤਾ ਹੈ।
ਦੇ ਮਤ
ਸਮਝਾਏ ਸਮਝਾਏ,
ਜਨ ਨਾਨਕ ਹਰ
ਦਾਸ ਬਾਂਧਿਆ ਬਾਂਧਿਆ।
ਜਨ ਨਾਨਕ
ਦਾਸ ਹਰ ਬਾਂਧਿਆ, ਹਰ ਪੈਜ ਰਖਾਏ ਰਖਾਏ।
ਜਿਉ
ਪਾਵੇ ਤੂੰ ਰਾਖ ਲੈ, ਰਾਖ ਲੈ।
ਅਰਦਾਸ ਬੇਨਤੀ ਕੀਤੀ।